ਹਾਂਜੀ, ਕਿਵੇਂ ਹੋ? ਆ ਦੇਖੋ, ਰੈਮਸਨ ਐਮ ਜੀ ਪੰਜ ਟਰੈਕਟਰ ਆ। ਇਹ ਜਿਹੜੇ ਛੋਟੇ ਗਾਰਡਨ ਹੁੰਦੇ ਸੀ ਆਪਣੇ ਫਾਰਮਰਾਂ ਦੇ ਛੋਟੇ, ਜਿੱਦਾਂ ਆਪਾਂ ਫਰੂਟ ਫਾਰਮਿੰਗ, ਉਹਨਾਂ ਵਾਸਤੇ ਜਿਹੜਾ ਟਰੈਕਟਰ ਇਹ ਵਰਤਿਆ ਗਿਆ ਵਾ ਤੇ ਮੇਡ ਇਨ ਜਿਹੜਾ ਬ੍ਰਿਟਨ ਆ ਇਹ। ਆ ਦੇਖੋ, ਤਵੀਆਂ ਇਹਦੇ ਪਿੱਛੇ ਪਾਈਆਂ ਹੋਈਆਂ ਵਾ ਤੇ ਆ ਦੇਖੋ ਇਹਦੀ ਹਿਸਟਰੀ। ਇਹ ਐਮ ਜੀ ਪੰਜ ਆ ਟਰੈਕਟਰ ਤੇ ਇਹ ਛੇ ਸੌ ਸੀਸੀ ਜਿਹੜਾ ਟਰੈਕਟਰ ਆ, ਛੇ ਸੌ ਸੀਸੀ ਕਹਿ ਸਕਦੇ ਇਹਨੂੰ ਆਪਾਂ। ਤੇ ਆਹ ਦੇਖੋ, ਇਹਦਾ ਸਾਰੇ ਕੰਟਰੋਲ ਲੱਗੇ ਹੋਏ ਆ ਤੇ ਪੈਟਰੋਲ ਤੇ ਚੱਲਦਾ ਸੀ ਤੇ ਅੱਜ ਵੀ ਇਹ ਚੱਲਦੀ ਹਾਲਤ ਦੇ ਵਿੱਚ ਆ। ਉੱਨੀ ਸੌ ਉਣੰਜਾ ਸੰਨ ਦਾ ਇਹ ਬਣਿਆ ਹੋਇਆ ਵਾ ਤੇ ਆਪਾਂ ਨੂੰ ਹੁਣੇ ਇਹ ਚਲਾ ਕੇ ਦਿਖਾਉਣਗੇ ਟਰੈਕਟਰ ਨੂੰ ਐਮ ਜੀ ਪੰਜ। ਤੇ ਆਹ ਦੇਖੋ ਤੁਸੀਂ, ਚੇਨ ਲੱਗੀ ਹੋਈ ਆ, ਫਰੂਟ ਫਾਰਮ ਵਾਸਤੇ ਯੂਜ਼ ਕੀਤਾ ਜਾਂਦਾ ਸੀ ਤੇ ਦੁਨੀਆ ਦੀਆਂ ਪੈਂਤੀ ਕੰਟਰੀਆਂ ਨੇ ਇਹਨੂੰ ਟਰੈਕਟਰ ਨੂੰ ਵਰਤਿਆ ਵਾ। ਹੁਣ ਆਪਾਂ ਨੂੰ ਚਲਾ ਕੇ ਦਿਖਾਉਣਗੇ ਟਰੈਕਟਰ ਹੁਣੇ ਸਟਾਰਟ ਕਰਕੇ। ਉਹ ਪਾ ਲਈ ਆਪਣੀ।
ਅੱਜ ਵੀ ਚੱਲਦੀ ਹਾਲਤ ਦੇ ਵਿੱਚ ਹੈ ਟਰੈਕਟਰ, ਉੱਨੀ ਸੌ ਉਣੰਜਾ ਸੰਨ ਦਾ, ਰੈਮਸਨ ਨਾਮ ਦੀ ਕੰਪਨੀ ਦਾ M G ਪੰਜ। Thank you video watch ਕਰਨ ਲਈ।